ਤੁਸੀਂ ਦੇਖ ਰਹੇ ਜੀ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਤਰਨਤਾਰਨ ਦੇ ਤਹਿਸੀਲ ਬਾਜ਼ਾਰ 'ਚ ਸਥਿਤ ਕੱਪੜੇ ਦੀ ਦੁਕਾਨ ਨੂੰ ਲੱਗੀ ਭਿਆਨਕ ਅੱਗ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਲੱਖਾਂ ਦਾ ਸਮਾਨ ਦੁਕਾਨਦਾਰ ਦਾ ਸੜ ਕੇ ਹੋਇਆ ਸੁਆਹ, ਜਿੱਥੇ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਭਾਵੇਂ ਕਿ ਫਾਇਰ ਵਿਭਾਗ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਲਗਾਤਾਰ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਆਪਣਾ ਭਿਆਨਕ ਰੂਪ ਦਿਖਾ ਰਹੀ ਹੈ। ਨਾਲ ਹੀ ਦੱਸ ਦਈਏ ਕਿ ਇਸ ਦੁਕਾਨਦਾਰ ਦਾ ਪਹਿਲਾਂ ਵੀ ਕਾਫੀ ਵਾਰ ਨੁਕਸਾਨ ਹੋ ਚੁੱਕਾ ਹੈ। ਅੱਗ ਲੱਗਣ ਦੇ ਕਾਰਨ ਨਾਲ ਲੱਗਦੀਆਂ ਦੁਕਾਨਾਂ ਦੇ ਮਾਲਕ ਵੀ ਦਹਿਸ਼ਤ ਵਿੱਚ ਨੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਭਾਜੀ ਹੰਦੇ ਅਸੀਂ ਬਾਹਰ ਆਏ, ਪਤਾ ਲੱਗਾ ਵਾ ਵੀ ਕੋਈ ਲਾਈਟ ਸਰਕਟ ਸ਼ਾਰਟ ਹੋ ਗਿਆ ਤੇ ਉਹ ਉੱਤੇ ਅੱਗ ਲੱਗ ਗਈ ਆ। ਕੋਈ ਮਤਲਬ ਉੱਪਰ ਕਮਰਿਆਂ ਦੇ ਵਿੱਚ ਸ਼ਾਰਟ ਹੈ ਲਾਈਟ ਜਿਹੜੀ ਆ, ਜਿਹੜੀ ਉੱਪਰ ਬਾਅਦ ਚ ਲਾਈਟ ਜਾਂਦੀ ਪਈ ਹੈ। ਇਹ ਮਾਹੀ ਵਾਲਾ ਚੌਂਕ ਆ, ਇੱਧਰ ਆਪਣਾ ਭਾਈ ਮੋਹਨ ਸਿੰਘ ਵੈਦ ਵਾਲਾ ਬਾਜ਼ਾਰ ਆ, ਇੱਧਰ ਤਹਿਸੀਲ ਬਾਜ਼ਾਰ ਆ, ਇੱਧਰ ਗੁਰੂ ਬਾਜ਼ਾਰ ਆ, ਸਾਹਮਣੇ ਉਹ ਗਾਰਦ ਬਾਜ਼ਾਰ ਆ ਜਾਂਦਾ। ਹਾਂਜੀ, ਗੱਡੀ ਆ ਗਈ ਹੈ। ਪਹਿਲਾਂ ਮਿੰਨੀ ਗੱਡੀ ਆਈ ਹੈ, ਮੁੜ ਕੇ ਵੱਡੀ ਗੱਡੀ ਆਈ।
ਵੱਡੀ ਗੱਡੀ ਪਾਣੀ ਨਹੀਂ ਨਾ ਹੈਗਾ।
ਹਾਂਜੀ, ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਦੇਖੋ ਜੀ, ਅੱਜ ਦਰਬਾਰ ਸਾਹਿਬ ਨੀਅਰ ਜਿਹੜਾ ਚੌਂਕ ਆ, ਤਹਿਸੀਲ ਬਾਜ਼ਾਰ ਚੌਂਕ ਦੇ ਵਿੱਚ ਜਿਹੜੀ ਆ ਉੱਪਰ ਜਿਹੜਾ ਸੋਲਰ ਸਿਸਟਮ ਲੱਗਾ ਵਾ, ਉਹਦੇ ਕਾਰਨ ਸਰਕਟ ਸ਼ਾਰਟ ਹੋਣ ਦੇ ਕਾਰਨ ਜਿਹੜੀ ਆ ਬਾਜ਼ਾਰ ਦੇ ਵਿੱਚ ਅੱਗ ਲੱਗੀ ਆ। ਪਰ ਪ੍ਰਸ਼ਾਸਨ ਦੀਆਂ ਨਲਾਇਕੀਆਂ ਦੇਖੋ ਜੀ, ਕਿੰਨੀਆਂ ਨਲਾਇਕੀਆਂ। ਜਿਹੜੀ ਇੱਕ ਗੱਡੀ ਆ, ਜਿਹੜੀ ਨਗਰ ਕੌਂਸਲ ਦੇ ਵਿੱਚ ਜਿਹੜੀ ਇੱਕ ਗੱਡੀ ਆ ਵੀ 10 ਸਾਲ ਹੋ ਗਏ ਸਾਡੇ ਜਿਹੜੇ ਆ ਇਲੈਕਸ਼ਨ ਨਹੀਂ ਹੋਈ, ਜਿਹੜੀ ਇਲੈਕਸ਼ਨ ਹੋਈ ਹੋਈ ਆ, ਪਰ ਸਾਨੂੰ ਤਰਨਤਾਰਨ ਨੂੰ ਜਿਹੜਾ ਪ੍ਰਧਾਨ ਨਹੀਂ ਦਿੱਤਾ ਗਿਆ। ਜਿਹੜੀਆਂ ਤਰਨਤਾਰਨ ਦੀਆਂ ਜਿਹੜੀਆਂ ਰਹਿੰਦੀਆਂ ਜਿਹੜੀਆਂ ਕੰਮਕਾਜ ਜਿਹੜੇ ਰਹਿੰਦੇ ਨੇ, ਉਹਨਾਂ ਤੱਕ ਅਜੇ ਤੱਕ ਕੋਈ ਵੀ ਕਿਸੇ ਦਾ ਨਾ ਆਮ ਪਾਰਟੀ ਦੀ ਸਰਕਾਰ ਆ, ਇਹਨੇ ਬੇੜਾ ਗਰਕ ਕਰ ਦਿੱਤਾ ਸਾਡੇ ਸ਼ਹਿਰ ਦਾ। ਨਾ ਜਿਹੜਾ ਇੱਥੇ ਕੋਈ ਸੁਵਿਧਾ ਵਾ, ਨਾ ਇੱਥੇ ਕੋਈ ਸਾਡੀ ਸੁਵਿਧਾ ਮਿਲੀ ਹੈ। ਵਪਾਰਕ ਜਿਹੜੇ ਵਪਾਰੀ ਨੇ, ਉਹ ਵੇਖੋ ਜੀ ਸਾਰੇ ਹਾਹਾ ਮਾਰਦੇ। ਵੇਖੋ ਤੁਸੀਂ ਕਿੰਨਾ ਬੁਰਾ ਹਾਲ ਆ ਵਪਾਰ ਦਾ। ਤੇ ਜਿਹੜੇ ਆ ਬਿਲਡਿੰਗਾਂ ਟੋਟਲ ਜਿਹੜੀ ਆ ਕਰੋੜਾਂ ਦਾ ਜਿਹੜਾ ਸਮਾਨ ਜਿਹੜਾ ਵਾ ਅੱਜ ਤਬਾਹ ਹੋ ਚੁੱਕਾ ਵਾ, ਜਿਹੜਾ ਉਹਦਾ ਜ਼ਿੰਮੇਵਾਰ ਮੈਂ ਪ੍ਰਸ਼ਾਸਨ ਨੂੰ ਮੰਨਦਾ ਵਾਂ, ਕਿਉਂਕਿ ਉਹਦਾ ਪ੍ਰਸ਼ਾਸਨ ਦਾ ਕਾਰਨ ਇਹ ਚੀਜ਼ ਦਾ ਵੀ ਜਿਹੜੀ ਇੱਕ ਗੱਡੀ ਆਈ ਆ, ਇੱਕ ਗੱਡੀ ਨੂੰ ਅਜੇ ਮੇਰੇ ਹਿਸਾਬ ਨਾਲ 1.5 ਘੰਟਾ ਹੋ ਚੁੱਕਾ ਪਾਣੀ ਖਤਮ ਹੁੰਦਿਆਂ, ਪਰ ਕੋਈ ਵੀ ਗੱਡੀ ਦੁਬਾਰਾ ਅਜੇ ਤੱਕ ਨਹੀਂ ਪਹੁੰਚੀ। ਇਹ ਛੋਟੀਆਂ ਪਾਈਪਾਂ ਨਾਲ ਹੀ ਗੱਡੀ ਆਪਣੀ ਭਰਦੇ ਨੇ। ਨਲਾਇਕੀਆਂ ਜਿਹੜੀਆਂ ਵਾ ਆਮ ਪਾਰਟੀ ਦੀ ਸਰਕਾਰ ਦੀਆਂ, ਕਮੇਟੀ ਘਰ ਦੇ ਜਿਹੜੇ ਨਗਰ ਕੌਂਸਲ ਦੇ ਜਿਹੜੇ ਪ੍ਰਬੰਧਕ ਬੈਠੇ ਨੇ, ਉਹਨਾਂ ਦੀਆਂ ਨਲਾਇਕੀਆਂ ਕਰਕੇ ਜਿਹੜੀ ਆ ਇਹ ਅੱਗ ਦਾ ਕਾਰਨ ਜਿਹੜਾ ਵਧਿਆ ਵਾ ਤੇ ਆਸ-ਪਾਸ ਜਿਹੜੀਆਂ ਦੁਕਾਨਾਂ ਵਾ ਉਹਨਾਂ ਨੂੰ ਵੀ ਖਤਰਾ ਹੋ ਚੁੱਕਾ ਵਾ। ਮੈਂ ਬੇਨਤੀ ਕਰਦਾ ਵਾਂ ਵੀ ਇਹਦਾ ਤਰਨਤਾਰਨ ਦਾ ਸਾਨੂੰ ਕੋਈ ਪ੍ਰਧਾਨ ਦੇ ਦਿਓ, ਸਾਡੀ ਕੋਈ ਸੁਣਵਾਈ ਕਰ ਦਿਓ। ਜਿਹੜਾ 10 ਸਾਲ ਹੋ ਗਏ ਇਹਦਾ ਲਵਾਰਸ ਸ਼ਹਿਰ ਬਣਿਆ ਪਿਆ ਵਾ, ਇਹਦਾ ਕੋਈ ਪ੍ਰਬੰਧ ਹੱਲ ਕੀਤਾ ਜਾਵੇ।